ਕੋਈ ਨਾ ਕੋਈ ਗੱਲ ਤੇ ਹੋਊਗੀ ਜਿਹੜਾ ਫੋਨ ਕਰਕੇ ਦੱਸਣ ਦੀ ਉਹ।
ਜੇ ਹੁਣ ਤੁਹਾਡੀ ਮਾਂ ਵਾ ਤੇ ਉਹ ਵੀ ਬਹਾਨੇ ਲਾ ਕੇ ਆਈ ਆ। ਹੁਣ ਬਹਾਨਾ ਲਾਤਾ ਵਾ, ਐਕਸੀਡੈਂਟ ਹੋ ਗਿਆ ਸੀ ਮੇਰਾ।
ਤੇ ਹੋਇਆ ਹੀ ਨਾ, ਝੂਠ ਨਹੀਂ ਬੋਲਿਆ ਉਹਨੇ।
ਹੋਇਆ ਸੀ। ਉਹ ਕੀ ਪਤਾ ਦੋਵੇਂ ਜਣੀਆਂ ਰਲੀਆਂ ਵਾ।
ਸੰਦੀਪ,
ਕਹਿੰਦੀ ਹੋਣੀ ਆ ਏਦਾਂ ਤੇ ਧੀਏ ਤੂੰ ਇੱਥੇ ਆ ਨਹੀਂ ਸਕਦੀ, ਕੋਈ ਨਾ ਕੋਈ ਬਹਾਨਾ ਸੋਚ, ਜਿੱਦਾਂ ਮੈਂ ਸੋਚਿਆ ਵਾ ਨਾ।
ਜੀਤ ਆਹ ਤੇ ਸ਼ਰੇਆਮ ਝੂਠ ਮਾਰਦੀ ਆ। ਗੱਡੀ ਕੋ ਮੋਏ ਮੰਗਣ ਡਏ ਨੇ, ਉਹਨਾਂ ਨੂੰ ਕੋਈ ਘਾਟਾ ਵਾ ਕਿ ਘਰ ਦੇ ਵਿੱਚ?
ਉਹ ਮਾਤਾ ਮੰਗਦੇ ਹੋਣਗੇ ਫੇਰ ਹੀ ਉਹ ਕਹਿਣ ਡਈ ਆ।
ਹਾਏ ਹਾਏ, ਹੈਲੋ, ਹਾਏ
ਕੀ ਗੱਲ ਹੋਈ ਆ?
ਹਾਏ ਵੀਰ, ਗੱਲ ਕੀ ਹੋਣੀ ਆ, ਇਹਨਾਂ ਮੈਨੂੰ ਬੜਾ ਕੁੱਟਿਆ ਈ ਓ।
ਸੰਦੀਪ, ਇਹਨਾਂ ਨੂੰ ਮੈਂ ਸੂਤ ਤੇ ਕਰ ਦੇਣਾ ਉੱਥੇ ਜਾ ਕੇ, ਪਰ ਮੈਂ ਉੱਥੇ ਜਾ ਨਹੀਂ ਸਕਦਾ, ਇਹਦਾ ਵੀ ਕਾਰਨ ਵਾ। ਉਹ ਪਤਾ ਕੀ ਕਹਿੰਦੀ ਆ? ਕਹਿੰਦੀ ਇਹ ਕਹਿੰਦੇ ਆ ਤੈਨੂੰ ਅੱਗ ਲਾ ਕੇ ਸਾੜ ਦੇਣਾ ਵਾ।
ਫਿਰ ਵੀ ਮਹੀਨਾ ਕੁ ਦਵਾਈ ਖਾਏਂਗੀ ਤੇ ਫੇਰ ਹੀ ਫਰਕ ਪਊਗਾ। ਤੇ ਜੇ ਤੂੰ ਕਹਿੰਨੀ ਆ ਤੇ ਹੋਰ ਕਿਸੇ ਕੋਲ ਵਿਖਾ ਲੈਨੇ ਆ।
ਹੈ ਤੇ ਸਹੀ ਆ, ਪਰ ਕੀ ਕਰਾਂ, ਕਿੰਨੀ ਕੁ ਦਵਾਈ ਖਾਈ ਜਾਵਾਂ।
ਪਹਿਲਾਂ ਤੂੰ ਚਾਹ ਪਾਣੀ ਬਣਾ ਤੇ ਕੱਪੜੇ ਪਾ ਲਾ ਬੈਗ 'ਚ, ਤੇ ਕੁੜੀ ਨੂੰ ਨਾ ਇੱਥੇ ਰਹਿਣ ਦੀ, ਕੁੜੀ ਨੂੰ ਹੀ ਸਾਂਭ ਲਾਂਗੇ। ਉੱਥੇ ਤੂੰ ਕੁੜੀ ਸਾਂਭੇਂਗੀ ਕਿ ਭਾਬੀ ਨੂੰ ਸਾਂਭੇਂਗੀ?
ਸੰਦੀਪ, ਇੱਕ ਵਾਰੀ ਮੈਨੂੰ ਹੋ ਗਿਆ ਲਾਂਦੇ ਸਾਰੀ ਸੱਚਾਈ ਦਾ ਤੇ ਫੇਰ ਪਤਾ ਲੱਗਣਾ ਵਾ। ਐਦਾਂ ਦੇ ਫੋਨਾਂ ਤੇ ਗੱਲਾਂ ਹੋਣਡੀਆਂ ਵਾ ਨਾ।